ਮੈਂ ਸ਼ਾਹ ਕਲੋਨੀ ਦਾ ਰਹਿਣ ਵਾਲਾ ਵਾਂ। ਸਵੇਰੇ ਇੱਕ ਬਜ਼ੁਰਗ ਲੇਡੀ ਸੈਰ ਤੇ ਆ ਰਹੀ, ਆਪਣੇ ਘਰ ਜਾ ਰਹੀ ਸੀ। ਪਿੱਛੋਂ ਇੱਕ ਸ਼ਖਸ ਕੋਈ 25 26 ਸਾਲ ਦਾ ਨੌਜਵਾਨ ਹੈ, ਉਹਨੇ ਪਿੱਛੋਂ ਆ ਕੇ ਉਹਦੀ ਵਾਲਿਆਂ ਨੂੰ ਝੜਪਾਂ ਮਾਰ ਕੇ ਤੇ ਨਿਕਲ ਗਿਆ। ਇਨ ਬਿਟਵੀਨ ਜਿਹੜੀ ਲੇਡੀ ਸੀ, ਉਹ ਥੱਲੇ ਡਿੱਗ ਪਈ ਔਰ ਇਹ ਉਹਨਾਂ ਦੀ ਸਾਰੀ ਖਰੋਚ ਆਈ ਹੈ ਇਹਦੇ ਬਾਂਹ ਦੇ ਉੱਪਰ। ਤੇ ਉਹ ਥੋੜ੍ਹੀ ਕੁ ਦੇਰ ਬਾਅਦ ਇੱਕ ਮੋਟਰਸਾਈਕਲ ਵੀ ਆਇਆ, ਕਹਿੰਦਾ, ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ? ਕਹਿੰਦਾ ਮੇਰੀ ਨਾ ਕੋਈ ਵਾਲੀਆਂ ਚੁੱਕ ਕੇ ਲਾਹ ਕੇ ਲੈ ਗਿਆ। ਉਹ ਲੜਕਾ ਜਿਹੜਾ ਨਾ ਮੋਟਰਸਾਈਕਲ ਵਾਲਾ, ਉਹਦੇ ਪਿੱਛੇ ਗਿਆ, ਪਰ ਉਹ ਵੀ ਫਿਰ ਵਾਪਸ ਨਹੀਂ ਆਇਆ। ਇਨ ਬਿਟਵੀਨ ਅਸੀਂ ਮੁਹੱਲੇ ਦੇ ਸਾਰੇ ਬੰਦੇ ਬਾਹਰ ਆਏ। ਅਸੀਂ ਕਿਹਾ ਕੀ ਹੋਇਆ ਵਾ? ਕਹਿੰਦੇ ਇੱਦਾਂ ਦਾ ਨਾ ਮੈਨੂੰ ਪਿੱਛੋਂ ਝੜਪਾਂ ਮਾਰ ਕੇ ਕੋਈ ਇੱਕ ਉਹ ਹੀ ਲੜਕਾ ਸੀ, ਉਹ ਮੇਰੀ ਵਾਲੀਆਂ ਲੈ ਗਿਆ ਵਾ। ਤੇ ਅਸੀਂ ਉਹਨੂੰ ਫਿਰ ਦਵਾ ਦਾਰੂ ਕੀਤੀ ਉਹਦੀ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਪਹਿਲੇ ਵੀ ਤਿੰਨ ਚਾਰ ਵਾਰਦਾਤਾਂ ਹੋ ਚੁੱਕੀਆਂ ਵਾ, ਹੁਣ ਵੀ ਇਹ ਨਵੀਂ ਵਾਰਦਾਤ ਹੋਈ ਹੈ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਵਿੱਚ ਜਾਂ ਪਠਾਨਕੋਟ ਦੇ ਆਏ ਦਿਨ ਬੜੀਆਂ ਵਾਰਦਾਤਾਂ ਹੋ ਰਹੀਆਂ ਇਸ ਕਿਸਮ ਦੀਆਂ, ਇੱਥੇ ਨਕੇਲ ਪਾਈ ਜਾਏ ਤਾਂ ਜੋ ਅਸੀਂ ਆਪਣਾ ਜੋ ਆਰਾਮ ਨਾਲ ਕੋਈ ਕੰਮਕਾਜ ਕਰ ਰਹੇ ਹਾਂ, ਕਿਤੇ ਬਾਹਰ ਆ ਰਹੇ ਹਾਂ, ਜਾ ਰਹੇ ਹਾਂ, ਆਰਾਮ ਨਾਲ ਆ ਜਾ ਸਕੀਏ। ਮੈਂ ਸ਼ਾਹ ਕਲੋਨੀ ਦਾ ਰਹਿਣ ਵਾਲਾ ਵਾਂ। ਸਵੇਰੇ ਇੱਕ ਬਜ਼ੁਰਗ ਲੇਡੀ ਸੈਰ ਤੇ ਆ ਰਹੀ, ਆਪਣੇ ਘਰ ਜਾ ਰਹੀ ਸੀ। ਪਿੱਛੋਂ ਇੱਕ ਸ਼ਖਸ ਕੋਈ 25 26 ਸਾਲ ਦਾ ਨੌਜਵਾਨ ਹੈ, ਉਹਨੇ ਪਿੱਛੋਂ ਆ ਕੇ ਉਹਦੀ ਵਾਲਿਆਂ ਨੂੰ ਝੜਪਾਂ ਮਾਰ ਕੇ ਤੇ ਨਿਕਲ ਗਿਆ। ਇਨ ਬਿਟਵੀਨ ਜਿਹੜੀ ਲੇਡੀ ਸੀ, ਉਹ ਥੱਲੇ ਡਿੱਗ ਪਈ ਔਰ ਇਹ ਉਹਨਾਂ ਦੀ ਸਾਰੀ ਖਰੋਚ ਆਈ ਹੈ ਇਹਦੇ ਬਾਂਹ ਦੇ ਉੱਪਰ। ਤੇ ਉਹ ਥੋੜ੍ਹੀ ਕੁ ਦੇਰ ਬਾਅਦ ਇੱਕ ਮੋਟਰਸਾਈਕਲ ਵੀ ਆਇਆ, ਕਹਿੰਦਾ, ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ? ਕਹਿੰਦਾ ਮੇਰੀ ਨਾ ਕੋਈ ਵਾਲੀਆਂ ਚੁੱਕ ਕੇ ਲਾਹ ਕੇ ਲੈ ਗਿਆ। ਉਹ ਲੜਕਾ ਜਿਹੜਾ ਨਾ ਮੋਟਰਸਾਈਕਲ ਵਾਲਾ, ਉਹਦੇ ਪਿੱਛੇ ਗਿਆ, ਪਰ ਉਹ ਵੀ ਫਿਰ ਵਾਪਸ ਨਹੀਂ ਆਇਆ। ਇਨ ਬਿਟਵੀਨ ਅਸੀਂ ਮੁਹੱਲੇ ਦੇ ਸਾਰੇ ਬੰਦੇ ਬਾਹਰ ਆਏ। ਅਸੀਂ ਕਿਹਾ ਕੀ ਹੋਇਆ ਵਾ? ਕਹਿੰਦੇ ਇੱਦਾਂ ਦਾ ਨਾ ਮੈਨੂੰ ਪਿੱਛੋਂ ਝੜਪਾਂ ਮਾਰ ਕੇ ਕੋਈ ਇੱਕ ਉਹ ਹੀ ਲੜਕਾ ਸੀ, ਉਹ ਮੇਰੀ ਵਾਲੀਆਂ ਲੈ ਗਿਆ ਵਾ। ਤੇ ਅਸੀਂ ਉਹਨੂੰ ਫਿਰ ਦਵਾ ਦਾਰੂ ਕੀਤੀ ਉਹਦੀ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਪਹਿਲੇ ਵੀ ਤਿੰਨ ਚਾਰ ਵਾਰਦਾਤਾਂ ਹੋ ਚੁੱਕੀਆਂ ਵਾ, ਹੁਣ ਵੀ ਇਹ ਨਵੀਂ ਵਾਰਦਾਤ ਹੋਈ ਹੈ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਵਿੱਚ ਜਾਂ ਪਠਾਨਕੋਟ ਦੇ ਆਏ ਦਿਨ ਬੜੀਆਂ ਵਾਰਦਾਤਾਂ ਹੋ ਰਹੀਆਂ ਇਸ ਕਿਸਮ ਦੀਆਂ, ਇੱਥੇ ਨਕੇਲ ਪਾਈ ਜਾਏ ਤਾਂ ਜੋ ਅਸੀਂ ਆਪਣਾ ਜੋ ਆਰਾਮ ਨਾਲ ਕੋਈ ਕੰਮਕਾਜ ਕਰ ਰਹੇ ਹਾਂ, ਕਿਤੇ ਬਾਹਰ ਆ ਰਹੇ ਹਾਂ, ਜਾ ਰਹੇ ਹਾਂ, ਆਰਾਮ ਨਾਲ ਆ ਜਾ ਸਕੀਏ। ਮੈਂ ਸ਼ਾਹ ਕਲੋਨੀ ਦਾ ਰਹਿਣ ਵਾਲਾ ਵਾਂ। ਸਵੇਰੇ ਇੱਕ ਬਜ਼ੁਰਗ ਲੇਡੀ ਸੈਰ ਤੇ ਆ ਰਹੀ, ਆਪਣੇ ਘਰ ਜਾ ਰਹੀ ਸੀ। ਪਿੱਛੋਂ ਇੱਕ ਸ਼ਖਸ ਕੋਈ 25 26 ਸਾਲ ਦਾ ਨੌਜਵਾਨ ਹੈ, ਉਹਨੇ ਪਿੱਛੋਂ ਆ ਕੇ ਉਹਦੀ ਵਾਲਿਆਂ ਨੂੰ ਝੜਪਾਂ ਮਾਰ ਕੇ ਤੇ ਨਿਕਲ ਗਿਆ। ਇਨ ਬਿਟਵੀਨ ਜਿਹੜੀ ਲੇਡੀ ਸੀ, ਉਹ ਥੱਲੇ ਡਿੱਗ ਪਈ ਔਰ ਇਹ ਉਹਨਾਂ ਦੀ ਸਾਰੀ ਖਰੋਚ ਆਈ ਹੈ ਇਹਦੇ ਬਾਂਹ ਦੇ ਉੱਪਰ। ਤੇ ਉਹ ਥੋੜ੍ਹੀ ਕੁ ਦੇਰ ਬਾਅਦ ਇੱਕ ਮੋਟਰਸਾਈਕਲ ਵੀ ਆਇਆ, ਕਹਿੰਦਾ, ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ? ਕਹਿੰਦਾ ਮੇਰੀ ਨਾ ਕੋਈ ਵਾਲੀਆਂ ਚੁੱਕ ਕੇ ਲਾਹ ਕੇ ਲੈ ਗਿਆ। ਉਹ ਲੜਕਾ ਜਿਹੜਾ ਨਾ ਮੋਟਰਸਾਈਕਲ ਵਾਲਾ, ਉਹਦੇ ਪਿੱਛੇ ਗਿਆ, ਪਰ ਉਹ ਵੀ ਫਿਰ ਵਾਪਸ ਨਹੀਂ ਆਇਆ। ਇਨ ਬਿਟਵੀਨ ਅਸੀਂ ਮੁਹੱਲੇ ਦੇ ਸਾਰੇ ਬੰਦੇ ਬਾਹਰ ਆਏ। ਅਸੀਂ ਕਿਹਾ ਕੀ ਹੋਇਆ ਵਾ? ਕਹਿੰਦੇ ਇੱਦਾਂ ਦਾ ਨਾ ਮੈਨੂੰ ਪਿੱਛੋਂ ਝੜਪਾਂ ਮਾਰ ਕੇ ਕੋਈ ਇੱਕ ਉਹ ਹੀ ਲੜਕਾ ਸੀ, ਉਹ ਮੇਰੀ ਵਾਲੀਆਂ ਲੈ ਗਿਆ ਵਾ। ਤੇ ਅਸੀਂ ਉਹਨੂੰ ਫਿਰ ਦਵਾ ਦਾਰੂ ਕੀਤੀ ਉਹਦੀ।
ਇੱਕ ਉਹ ਹੀ ਲੜਕਾ ਸੀ, ਉਹ ਮੇਰੀ ਬਾਲੀਆਂ ਲੈ ਗਿਆ ਵਾ ਤੇ ਅਸੀਂ ਉਹਨੂੰ ਫਿਰ ਦਵਾ ਦਾਰੂ ਕੀਤੀ ਉਹਦੀ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਪਹਿਲੇ ਵੀ ਤਿੰਨ ਚਾਰ ਵਾਰਦਾਤਾਂ ਹੋ ਚੁੱਕੀਆਂ ਵਾ, ਹੁਣ ਵੀ ਇਹ ਨਵੀਂ ਵਾਰਦਾਤ ਹੋਈ ਹੈ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਸ਼ਾਹ ਕਲੋਨੀ ਦੇ ਵਿੱਚ ਜਾਂ ਪਠਾਨਕੋਟ ਦੇ ਆਏ ਦਿਨ ਬੜੀਆਂ ਵਾਰਦਾਤਾਂ ਹੋ ਰਹੀਆਂ ਇਸ ਕਿਸਮ ਦੀਆਂ, ਇੱਥੇ ਨਕੇਲ ਪਾਈ ਜਾਏ ਤਾਂ ਜੋ ਅਸੀਂ ਆਪਣਾ ਜੋ ਆਰਾਮ ਨਾਲ ਕੋਈ ਕੰਮਕਾਜ ਕਰ।